ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੂਈ ਸਵਾਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਦਾ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਆ ਅਜਮੇਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ Barnala, ਤਹਿਸੀਲ ਤਪਾ, ਬਲਾਕ ਸਹਿਣਾ।
ਜ਼ਿਲ੍ਹਾ? ਤਹਿਸੀਲ? ਨੇੜੇ ਪਿੰਡ? ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਤੋਂ 7 ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਬਿਆਸ 75280 46179।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ 26 27 ਦਿਨ ਹੋ ਗਏ ਜੀ ਸੂਈ ਨੂੰ।
ਬੱਚਾ ਕੀ ਹੈ ਬਾਈ?
ਮਗਰ ਬੱਸਾ ਜੀ।
ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਹੈਗਾ ਜੀ 22 23 ਕਿਲੋ ਆ।
ਨੈਟ ਤੇ ਆ?
ਹਾਂਜੀ ਹਾਂਜੀ, ਚੋ ਕੇ ਦੇਵਾਂਗੇ, ਭਾਵੇਂ ਕੋਈ ਚਾਰ ਡੰਗ ਚੋ ਲੇ।
ਬਹੁਤ ਠੀਕ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਅਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ।
ਇੱਕ ਪੱਕੇ ਥਣਾਂ ਦਾ ਮੰਨਦੇ ਜੀ ਥੋੜਾ ਜਿਹਾ।
ਠੀਕ ਆ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਇੱਧਰ ਨੂੰ ਤੋਰ ਦੋ, ਬਾਹਰ ਨੂੰ।
ਹੈ ਜੀ।
ਬਾਹਰ ਨੂੰ ਤੋਰ।
ਬਾਹਰ ਟੋ ਆਇਆ ਜੀ।
ਕੋਈ ਨੀ। ਤੋਰਾ ਤਾਰਾ ਦਿਖਾ ਦਿੰਦੇ ਆ ਬਾਈ।
ਅੱਠ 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 ਅੱਠ।
ਤੇ ਕਲਰ ਬਹੁਤ ਚੰਗਾ, ਡਿਮਾਂਡ ਚੰਗੀ ਆ, ਚੰਗੀ ਆ, ਫੁੱਲ ਕੱਦ ਦੀ ਆ, ਥਣ ਲੇਵਾ ਬੜਾ ਚੰਗਾ ਬਾਈ। ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਭਾਵੇਂ ਦੋ ਟਾਈਮ ਆਪਦਾ ਚੋ ਲਿਓ, ਕੋਈ ਚੱਕਰ ਨਹੀਂ ਬਾਈ। ਤੇ ਚੰਗੀ ਆ ਵੈੜ ਬਾਈ, ਕੁੱਲ ਮਿਲਾ ਕੇ ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਹਾਂ,
ਮੋੜ ਲਿਆ ਬਾਈ।
ਮੋੜਦਾ ਜੀ।
ਹਾਂ, ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ 75,000 ਹੈ ਜੀ।
ਮਾਣ ਤਾਣ ਹੋ ਜੂ?
ਹਾਂਜੀ ਹਾਂਜੀ।
75,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵੈੜ, ਕੱਦ ਕਾਠ ਵਾਲੀ ਆ, ਚਮਕ ਚਮਕ ਚੰਗੀ ਆ। ਆ ਬਾਹਰਲੀ ਖੁਰਨੀ ਦੀ ਬੰਨ ਦੇ 2 ਮਿੰਟ ਬਾਈ। ਤੋਰਾ ਤਾਰਾ ਚੰਗਾ ਬਾਈ, ਥਣ ਲੇਵਾ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚਵਾਈ ਚੁਈ ਕਿਵੇਂ ਆ?
ਹਾਂਜੀ, ਇਹ ਚੋ ਇੱਥੇ ਖੜ ਕੇ ਭਾਵੇਂ ਕੋਈ ਧਾਰਾਂ ਜਿਵੇਂ ਆਪਾਂ ਮਾਰਨੀਆਂ, ਭਾਵੇਂ ਕਿੱਥੇ ਮਰਜ਼ੀ ਸੜ ਕੇ ਚੋ ਲਾ ਇਹਨੂੰ, ਐ ਕੋਈ ਚੱਕਰ ਨਹੀਂ।
ਅੱਛਾ, ਠੰਡੀ ਠੁੰਡੀ ਫੁੱਲ ਆ।
ਹਾਂਜੀ ਹਾਂਜੀ, ਆ ਦੇ।
ਠੀਕ ਆ, ਲੈ ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਵੀ ਫੁੱਲ ਆ।
ਕੁਛ ਨਹੀਂ ਕਹਿੰਦੀ ਜੀ ਇਹ ਤਾਂ।
ਠੀਕ ਆ, ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।